ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਦੋਂ ਉੱਠੇ ਤਾਂ ਸਵੇਰੇ ਦੇਖਿਆ ਸਨੋ ਹੀ ਸਨੋ ਚਾਰੇ ਪਾਸੇ। ਇਹਨਾਂ ਨੇ ਚੱਕਿਆ ਸ਼ਵਲ ਤੇ ਸਨੋ ਸਾਫ਼ ਕਰਨੀ ਇਹਨਾਂ ਨੇ ਸ਼ੁਰੂ ਕਰਤੀ। ਮੈਂ ਕਿਹਾ ਮੈਂ ਹੈਲਪ ਕਰ ਦਿੰਦੀ ਹਾਂ। ਕਹਿੰਦੇ ਬਸ ਤੂੰ ਰਹਿਣ ਦੇ, ਰਹਿਣ ਦੇ, ਪਹਿਲਾਂ ਹੀ ਬੈਕ ਦੁਖਦੀ ਹੈ, ਬੈਕ ਦੁਖਦੀ ਹੈ ਕਹਿੰਦੀ ਰਹਿੰਦੀ ਹੈ। ਤੇ ਹੁਣ ਆ ਗਏ ਜੀ ਆਪਾਂ ਗੁਰਬਾਜ ਨੂੰ ਸਕੂਲ ਛੱਡ ਕੇ ਆਏ ਹਾਂ। ਦੇਖੋ ਸਕੂਲ ਦੇ ਵਿੱਚ ਕਿੰਨਾ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਸਨੋ ਹੀ ਸਨੋ ਚਾਰੇ ਪਾਸੇ। ਤੁਰਨਾ ਵੀ ਬੜਾ ਔਖਾ ਹੋ ਗਿਆ। ਬੱਚੇ ਆ ਰਹੇ ਨੇ ਸਾਹਮਣੇ, ਤੁਸੀਂ ਦੇਖ ਲਓ ਕਿੰਨਾ ਰਸਤਾ, ਮਤਲਬ ਇਹ ਸ਼ੁਕਰ ਹੈ ਸਾਫ਼ ਕਰਤਾ, ਨਹੀਂ ਤਾਂ ਤੁਰਨਾ ਹੀ ਬੜਾ ਔਖਾ ਸੀ ਇਹ ਰਸਤੇ 'ਚ। ਘਰ ਵੀ ਨਹੀਂ ਦਿਖ ਰਹੇ ਪਿੱਛੇ, ਸਾਰੇ ਸਨੋ ਹੀ ਸਨੋ ਪਈ ਹੋਈ ਹੈ। ਟੈਂਪਰੇਚਰ ਅੱਜ ਹੈਗਾ ਜੀ -20 ਤੇ ਠੰਡ ਵੀ ਬੜੀ ਲੱਗ ਰਹੀ ਹੈ। ਚਲੋ ਕੋਈ ਗੱਲ ਨਹੀਂ, ਮੈਂ ਸੋਚਿਆ ਤੁਹਾਨੂੰ ਸਨੋ ਦਾ ਵਿਊ ਦਿਖਾ ਦਾਂ। ਉਹ ਦੇਖੋ ਸਕੂਲ ਹੈ ਤੇ ਆਹ ਰਸਤਾ, ਇੱਥੋਂ ਦੀ ਆਪਾਂ ਗਏ ਸੀ ਤੇ ਹੁਣ ਆਪਾਂ ਘਰ ਵਾਪਸ ਚੱਲੇ ਹਾਂ। ਸਨੋ ਦੇਖਣ 'ਚ ਤਾਂ ਸੋਹਣੀ ਬਹੁਤ ਲੱਗਦੀ ਹੈ, ਪਰ ਆਹ ਦੇਖੋ, ਇੱਧਰ ਦੇਖੋ ਕਿੰਨੀ ਜ਼ਿਆਦਾ ਸਨੋ ਪਈ ਹੋਈ ਹੈ। ਗੁਰਬਾਜ ਤਾਂ ਕਹਿੰਦਾ ਸੀ ਮੈਂ ਮੰਮਾ ਜੀ ਇਹਦੇ ਵਿੱਚ ਪਲੇ ਕਰਨਾ। ਮੈਂ ਕਿਹਾ ਨਹੀਂ, ਤੂੰ ਜਦੋਂ ਘਰ ਆ ਗਿਆ ਨਾ ਫੇਰ ਪਲੇ ਕਰ ਲਈਂ। ਚਿੱਟੀ ਚਿੱਟੀ ਚਾਰੇ ਪਾਸੇ, ਸੋਹਣੀ ਤਾਂ ਬਹੁਤ ਲੱਗਦੀ ਹੈ। ਦੇਖੋ ਜਿਹੜਾ ਪੁਲ ਆ ਨਾ, ਇਹ ਇੱਥੋਂ ਨਹੀਂ ਸਾਫ਼ ਕਰਦੇ ਹੁੰਦੇ ਸਨੋ, ਇੱਥੇ ਬੜਾ ਔਖਾ ਹੋ ਜਾਂਦਾ। ਹੁਣ ਤਾਂ ਚਲੋ ਚੱਲ ਸਕਦੇ ਆ ਨਾ, ਮੈਂ ਜਦੋਂ ਇਹ ਸਨੋ ਥੋੜ੍ਹੀ ਥੋੜ੍ਹੀ ਘਟਣੀ ਸ਼ੁਰੂ ਹੋ ਜੂਗੀ ਫਿਰ ਸਲਿੱਪਰੀ ਹੋ ਜਾਂਦੀ ਹੈ ਬਹੁਤ ਜ਼ਿਆਦਾ। ਦੇਖੋ ਸਾਹਮਣੇ ਬੜਾ ਔਖਾ ਇੱਥੋਂ ਤੁਰਨਾ। ਆਪਾਂ ਚੱਲਾਂਗੇ ਇੱਧਰਲੇ ਰਸਤੇ ਸਾਹਮਣੇ। ਚਲੋ ਜੀ। ਇੱਧਰ ਇੱਕ ਸਾਈਡ ਤੇ ਲੈਫਟ ਸਾਈਡ ਡੂੰਘਾ ਜਿਹਾ ਕਾਫੀ ਜ਼ਿਆਦਾ, ਇੱਥੋਂ ਦੀ ਪਾਣੀ ਵੇਸਟ ਸਾਰਾ ਜਾਂਦਾ ਇੱਧਰ ਦੀ। ਇਹਦੇ ਵਿੱਚ ਵੀ ਪਾਣੀ ਹੈ ਜਿਹੜਾ ਸਾਰਾ ਫਰੀਜ਼ ਹੋਇਆ ਪਿਆ। ਦੇਖੋ ਤੁਸੀਂ, ਉਹ ਸਾਹਮਣੇ ਫਰੀਜ਼ ਹੋਇਆ ਜੰਮ ਗਿਆ। ਵੈਸੇ ਸਨੋ ਇੰਨੀ ਨਹੀਂ ਪੈਂਦੀ ਤੇ ਰਾਤੀ ਤਾਂ ਸਟਾਰਮ ਆ ਗਿਆ ਸੀ, ਉਹਦੇ ਕਰਕੇ ਜ਼ਿਆਦਾ ਸਨੋ ਪਈ ਹੈ। ਬੜਾ ਬੁਰਾ ਹਾਲ ਹੋ ਗਿਆ। ਜਦੋਂ ਗੁਰਬਾਜ ਨੂੰ ਪਤਾ ਲੱਗਿਆ ਵੀ ਸਨੋ ਪੈ ਗਿਆ, ਕਹਿੰਦਾ ਮੰਮਾ ਲੁੱਕ ਨਾਈਸ। ਮੈਂ ਕਿਹਾ ਬਣਿਆ ਨਾਈਸ। ਮੈਂ ਕਿਹਾ ਇੰਨਾ ਅੱਜ ਤੇਰੇ ਪਾਪਾ ਕੰਮ ਤੇ ਵੀ ਨਹੀਂ ਗਏ ਸਨੋ ਕਰਕੇ। ਤੇ ਨੈਕਸਟ ਡੇ ਦੇ ਜਦੋਂ ਆਪਾਂ ਗੁਰਬਾਜ ਨੂੰ ਛੱਡਣਾ, ਮਤਲਬ ਉਹਨੂੰ ਮੈਂ ਛੱਡ ਕੇ ਵਾਪਸ ਆ ਰਹੀ ਹਾਂ। ਮੰਮਾ ਕਹਿੰਦਾ ਅੱਜ ਛੁੱਟੀ ਕਰਵਾ ਦਿਓ। ਮੈਂ ਕਿਹਾ ਨਹੀਂ, ਅੱਜ ਤਾਂ ਤੁਹਾਨੂੰ ਜਾਣਾ ਹੀ ਪੈਣਾ, ਅੱਜ ਤੁਹਾਡਾ ਪ੍ਰੋਜੈਕਟ ਹੈ। ਦੇਖੋ ਜੀ, ਕਿੱਡੀਆਂ ਕਿੱਡੀਆਂ ਢੇਰੀਆਂ ਲੱਗੀਆਂ ਹੋਈਆਂ ਨੇ। ਇੰਨੀ ਸਨੋ ਸਾਫ਼ ਕਰਨੀ ਵੀ ਬੜੀ ਔਖੀ ਹੈ। ਸਾਰੇ ਪਾਸੇ ਸਨੋ ਹੀ ਸਨੋ ਦੇਖ ਲਓ। ਕਈਆਂ ਨੇ ਤਾਂ ਸਾਫ਼ ਕਰਤੀ, ਕਈਆਂ ਦੇ ਵਿਚਾਰਿਆਂ ਤੋਂ ਹੋਈ ਨਹੀਂ ਹੈਗੀ ਬਸ। ਆਹ ਕਿਸੇ ਨੇ ਕਾਰ ਹੀ ਨਹੀਂ ਕੱਢੀ ਹੈਗੀ, ਮੈਨੂੰ ਲੱਗਦਾ ਕਿਤੇ ਗਏ ਹੋਏ ਆ ਇਹ। ਦੇਖੋ, ਓ ਮਾਈ ਗॉड।